ਦੱਸਾਂਗੇ ਵੀ ਆਪਣੇ Mata Chintpurni ਰੋਡ ਤੇ ਰਾਸਤੇ ਵਿੱਚ ਕੀ ਕੀ ਹਿਸਾਬ ਕਿਤਾਬ ਹੈਗਾ। ਅੱਜ ਹੈਗੀ ਤਰੀਕ, ਅੱਜ ਤਰੀਕ ਹੈਗੀ ਇਕੱਤੀ ਇਕੱਤੀ ਜੁਲਾਈ।
ਇਕੱਤੀ ਮੇਲੇ ਤੋਂ ਚਾਰ ਦਿਨ ਪਹਿਲੇ।
ਓਏ ਤੇਰੀ ਓਏ,
ਇਹ ਧਿਆਨ ਵੀ ਦੇ ਲਓ, ਤੁਸੀਂ ਵੀ ਆਤੀ ਆ।
ਧਿਆਨ ਭਟਕ ਗਿਆ, ਮੈਂ ਵੀ ਆਤੀ ਆ।
ਮੈਂ ਥੱਲੇ ਨਹੀਂ ਕਰਦਾ।
ਵੱਜਣ ਲੱਗਾ ਹੀ ਮੋਟਰਸਾਈਕਲ।
ਤੁਹਾਨੂੰ ਪਤਾ ਹੀ ਆ, ਆਪਣੇ ਸ਼ਿਵ ਸ਼ੰਭੂ ਆਪਣੀ ਮਸਤੀ 'ਚ ਹੀ ਰਹਿੰਦੇ ਆ।
ਸ਼ਿਵ ਸ਼ੰਕਰ ਜੀ ਵੈਰਾਗ ਵੈਰਾਗੀ ਸੀਗੇ ਮਤਲਬ ਕਿ। ਬਲੌਗ 'ਚ ਸਾਨੂੰ ਕਮੈਂਟ ਕੀਤਾ ਸੀ ਭਾਜੀ ਨੇ ਕਿਸੇ ਨੇ, ਤੇ ਉਹ ਵੀ ਮੇਰੇ ਖਿਆਲ 'ਚ ਬਲੌਗ ਬਲੌਗਿੰਗ ਕਰਦੇ ਆ, ਤੇ ਉਹਨਾਂ ਨੇ ਕਮੈਂਟ ਕੀਤਾ ਸੀ ਵੀ ਤੁਸੀਂ ਲੰਗਰ ਲੰਗਰ ਹੀ ਦਿਖਾਈ ਜਾਂਦੇ ਪਏ ਆ ਤੇ ਮਾਤਾ ਜੀ ਦੇ ਇਤਿਹਾਸ ਬਾਰੇ ਵੀ।
ਜੈ ਮਾਤਾ।
ਚਲੋ ਜੀ, ਜੈ ਮਾਤਾ ਦੀ। ਲੰਗਰ ਖਾ ਜੀ ਸਾਰਿਆਂ ਨੂੰ ਜੈ ਮਾਤਾ ਦੀ। ਤੇ ਅੱਜ ਅਸੀਂ ਪਹੁੰਚੇ ਹਾਂ ਜੀ ਹੁਸ਼ਿਆਰਪੁਰ ਵੈਸ਼ਨੋ ਦੇਵੀ ਮੰਦਿਰ, ਤੇ ਅੱਜ ਦਾ ਤੁਹਾਨੂੰ ਦੱਸਾਂਗੇ ਵੀ ਆਪਣੇ Mata Chintpurni ਰੋਡ ਤੇ ਰਾਸਤੇ ਵਿੱਚ ਕੀ ਕੀ ਹਿਸਾਬ ਕਿਤਾਬ ਹੈਗਾ। ਅੱਜ ਹੈਗੀ ਤਰੀਕ, ਅੱਜ ਤਰੀਕ ਹੈਗੀ ਇਕੱਤੀ ਇਕੱਤੀ ਜੁਲਾਈ,
ਇਕੱਤੀ ਮੇਲੇ ਤੋਂ ਚਾਰ ਦਿਨ ਪਹਿਲੇ।
ਇਕੱਤੀ ਜੁਲਾਈ ਹੈ ਜੀ। ਤੇ ਅੱਜ ਦਾ ਤੁਹਾਨੂੰ ਮਾਹੌਲ ਦਿਖਾਉਂਦੇ ਆ। ਤੇ ਟਾਈਮ ਹੋ ਗਿਆ ਜੀ ਮੇਰੇ ਖਿਆਲ 'ਚ
ਸਵਾ ਪੰਜ, ਸਵਾ ਪੰਜ ਹੋ ਗਏ ਆ।
ਪੰਜ ਵੱਜ ਕੇ ਗਿਆਰਾਂ ਮਿੰਟ, ਪੰਜ ਵੱਜ ਕੇ ਗਿਆਰਾਂ ਮਿੰਟ ਹੋ ਗਏ ਜੀ। ਤੇ ਚਲੋ ਮਾਤਾ ਰਾਣੀ ਦਾ ਆਸ਼ੀਰਵਾਦ ਲੈ ਕੇ ਤੇ ਚਲੋ ਅੱਗੇ ਹੁਣ ਵਧੀਏ। ਚਲੋ ਜੀ, ਜੈ ਮਾਤਾ ਦੀ ਤੇ ਹਰ ਹਰ ਮਹਾਦੇਵ, ਜੈ ਸ਼ੰਕੂ, ਜੈ ਸ਼ੰਭੂ, ਜੈ ਭੋਲੇਨਾਥ, ਜੈ ਮਾਤਾ ਸਰਸਵਤੀ ਮਾਤਾ ਜੀ। ਸਰਸਵਤੀ ਮਾਤਾ ਜੀ, ਸਰਸਵਤੀ ਮਾਤਾ।
ਹਾਂ, ਸਰਸਵਤੀ ਮਾਤਾ।
ਚਲੋ ਜੀ, ਚਲੋ ਜੀ, ਆਸ਼ੀਰਵਾਦ ਲੈ ਕੇ ਹੁਣ ਚੱਲੇ ਆ ਜੀ ਅੱਗੇ, ਹੁਣ ਤੁਹਾਨੂੰ ਦਿਖਾਉਂਦੇ ਆ ਤੇ ਸਾਡੇ ਨਾਲ ਬਣੇ ਰਹੀਏ ਜੀ। ਜੈ ਮਾਤਾ ਦੀ।
ਜੈ ਮਾਤਾ।
ਚਲੋ ਜੀ, ਓਏ ਓ ਰੱਬਾ। ਹਾਂਜੀ, ਜੈ ਮਾਤਾ ਦੀ ਜੀ। ਲੰਗਰ ਆ ਗਿਆ ਜੀ, ਲੰਗਰ ਛਕ ਲਈਏ, ਭੁੱਖ ਬਹੁਤ ਲੱਗੀ ਪਈ ਹੈ। ਚਲੋ ਜੀ, ਇੱਦਾਂ ਦਾ ਮਾਹੌਲ ਹੈ ਇੱਥੇ ਦਾ। ਤੇ ਤੇ ਆਪਾਂ ਤੁਹਾਨੂੰ ਲੰਗਰ ਖਾ ਕੇ ਫਿਰ ਬਾਕੀ ਕਾਰਵਾਈ ਫਿਰ ਦਿਖਾਉਂਦੇ ਆ। ਪਹਿਲਾਂ ਜਿਹੜੀ ਕਾਰਵਾਈ ਪਾ ਲਈ ਆਪਾਂ ਲੰਗਰ ਤੇ ਕਾਰਵਾਈ ਪਾ ਲਈਏ ਪਹਿਲਾਂ, ਠੀਕ ਹੈ ਜੀ।
ਲੰਗਰ ਛਕਿਆ ਜਾ ਰਿਹਾ, ਇਹ ਵੀ ਕਰਮਾਂ ਨਾਲ ਮਿਲਦਾ। ਸਹੀ ਗੱਲ ਆ, ਮਾਤਾ ਰਾਣੀ ਦਾ।
ਕਰਮਾਂ ਵਾਲਿਆਂ ਨੂੰ ਮਿਲਦਾ ਲੰਗਰ।
ਸਹੀ ਗੱਲ ਆ। ਤੇ ਤੁਹਾਨੂੰ ਦਿਖਾਉਂਦੇ ਅੱਗੇ।
ਚਲੋ ਜੀ, ਜੈ ਮਾਤਾ ਦੀ। ਲੰਗਰ ਖਾ ਲਿਆ ਜੀ, ਜੈ ਮਾਤਾ ਦੀ ਸਾਰਿਆਂ ਨੂੰ।
ਰੌਣਕ ਦੇਖੋ। ਹਾਂਜੀ ਜੀ, ਉਧਰ ਵੀ ਲੰਗਰ ਲੱਗਾ ਹੋਇਆ ਆ। ਜਿਹੜੇ ਤਾਂ ਪੈਦਲ ਯਾਤਰਾ ਕਰਨਾ ਚਾਹੁੰਦੇ ਆ, ਉਹ ਆ ਸਕਦੇ ਆ। ਮਤਲਬ ਕਿ ਮੇਲੇ ਹੈਗੇ ਆ ਜੀ, ਪੰਜ ਤਰੀਕ ਤੋਂ ਸ਼ੁਰੂ ਆ, ਤੇਰਾਂ ਤਰੀਕ ਨੂੰ ਜੋਤਾਂ ਆ, ਤੇਰਾਂ ਤਰੀਕ ਨੂੰ ਅਸ਼ਟਮੀ ਆ। ਇਸ ਕਰਕੇ ਜਿਹੜੇ ਵੀ ਆਉਣਾ ਚਾਹੁੰਦੇ ਆ ਸਕਦੇ ਆ। ਜਿਹੜੇ ਪੈਦਲ ਯਾਤਰਾ ਕਰਨਾ ਚਾਹੁੰਦੇ, ਉਹ ਮਤਲਬ ਕਿ ਆ ਇੱਕ ਤਰੀਕ ਤੋਂ ਯਾਤਰਾ ਸ਼ੁਰੂ ਆ, ਪੈਦਲ ਵਾਲੇ ਆ ਸਕਦੇ ਆ। ਬਾਕੀ ਜਿਹੜੇ ਨਵਰਾਤਰੇ ਆ ਮਾਤਾ ਦੇ, ਉਹ ਪੰਜ ਤਰੀਕ ਤੋਂ ਸ਼ੁਰੂ ਆ, ਪੰਜ ਤੋਂ ਤੇਰਾਂ ਤਰੀਕ ਤੱਕ। ਤੇ ਜਿਹੜੇ ਮਤਲਬ ਕਿ ਅਸ਼ਟਮੀ ਤੇ ਆਉਣਾ ਚਾਹੁੰਦੇ ਆ, ਉਹ ਤੇਰਾਂ ਤਰੀਕ ਨੂੰ ਹੀ ਆਉਣ। ਜੈ ਮਾਤਾ ਦੀ। ਉਨੱਤੀਵਾਂ ਸਾਲਾਨਾ ਲੰਗਰ ਬਾਰਾਂ ਅਗਸਤ ਦਿਨ ਸੋਮਵਾਰ ਨੂੰ ਲਗਾਇਆ ਜਾ ਰਿਹਾ ਹੈ।
ਚਲੋ ਜੀ,
ਲਓ ਜੀ,
ਚਲੋ ਜੀ। ਹਾਂਜੀ, ਕਿੱਦਾਂ ਜੀ?
ਬਸ ਵਧੀਆ, ਤੁਸੀਂ ਸੁਣਾਓ?
ਓ ਯਾਰ, ਖੜ ਜਾ, ਆ ਜਾ, ਆ ਜਾ, ਆ ਜਾ। ਮੌਸਮ ਬੜਾ ਆਤੇ ਆ, ਗਰਮੀ ਵੀ ਆਤੇ ਆ। ਓਏ ਤੇਰੀ ਓਏ,
ਇਹ ਧਿਆਨ ਵੀ ਦੇ ਲਓ, ਤੁਸੀਂ ਵੀ ਆਤੇ ਆ।
ਧਿਆਨ ਭਟਕ ਗਿਆ, ਮੈਂ ਵੀ ਆਤੀ ਆ।
ਮੈਂ ਥੱਲੇ ਨੂੰ ਛੱਡ।
ਵੱਜਣ ਲੱਗਾ ਹੀ ਮੋਟਰਸਾਈਕਲ। ਅੱਛਾ, ਤੇ ਅੱਜ ਨਾ ਤੁਹਾਨੂੰ ਅਸੀਂ ਆਪਾਂ ਮਾਤਾ ਰਾਣੀ ਜੀ ਦੇ ਇਤਿਹਾਸ ਬਾਰੇ ਦੱਸਦੇ ਹਾਂ। ਤੇ ਮਾਤਾ ਜੀ ਦਾ ਇਤਿਹਾਸ ਹੈਗਾ ਸ਼ਿਵ ਜੀ, ਸ਼ਿਵ ਸ਼ਕਤੀ ਮਾਂ ਸਤੀ ਦੇ ਨਾਲ ਸੰਬੰਧਿਤ ਆ। ਤੇ ਜਿਹੜਾ ਇਹ ਚਿੰਤਪੁਰਨੀ ਦਾ ਮੰਦਿਰ ਮੰਦਿਰ ਬਹੁਤ ਪੁਰਾਣਾ ਹੈ। ਇੱਥੇ ਮਾਤਾ ਸਤੀ ਦੇ ਚਰਨ ਚਰਨ ਗਿਰੇ ਸੀਗੇ। ਇਹ ਉਦੋਂ ਦੀ ਗੱਲ ਆ ਜਦੋਂ ਸਤੀ ਮਾਤਾ ਦਕਸ਼ ਦੇ ਘਰ ਦਕਸ਼ ਦੇ ਘਰ ਜਨਮ ਲਿਆ ਸੀ ਸਤੀ ਮਾਤਾ ਨੇ। ਤੇ ਉਹਨਾਂ ਦਾ ਵਿਵਾਹ ਜਦੋਂ ਯੁਵਾ ਅਵਸਥਾ ਵਿੱਚ ਫਿਰ ਸ਼ਿਵ ਸ਼ੰਕਰ ਭਗਵਾਨ ਜੀ ਦੇ ਨਾਲ ਹੋ ਗਿਆ ਸੀਗਾ। ਤੇ ਤੇ ਰਾਜਾ ਦਕਸ਼ ਜਿਹੜਾ ਸੀਗਾ, ਉਹਨਾਂ ਨੇ ਆਪਣੇ ਘਰ ਜੱਗ ਜੱਗ ਰੱਖਿਆ ਸੀਗਾ ਤੇ
ਯੱਗ ਰਚਾਇਆ ਸੀ। ਸਾਰੇ ਦੇਵੀ ਦੇਵਤਿਆਂ ਨੂੰ ਨਿਮੰਤਰਣ ਦਿੱਤਾ, ਪਰ ਭਗਵਾਨ ਸ਼ਿਵ ਨੂੰ ਨਿਮੰਤਰਣ ਨਹੀਂ ਦਿੱਤਾ, ਕਿਉਂਕਿ ਉਹ ਮਤਲਬ ਕਿ ਹਰ ਵਕਤ ਮਤਲਬ ਕਿ ਉਹਨਾਂ ਨੂੰ ਨੀਚਾ ਹੀ ਦਿਖਾਉਂਦੇ ਸੀ, ਕਿਉਂਕਿ ਤੁਹਾਨੂੰ ਪਤਾ ਹੀ ਆ, ਆਪਣੇ ਸ਼ਿਵ ਸ਼ੰਭੂ ਆਪਣੀ ਮਸਤੀ 'ਚ ਹੀ ਰਹਿੰਦੇ ਆ।
ਸਾਰੇ ਨੀਚਾ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੇ ਸੀਗੇ। ਸ਼ਿਵ ਸ਼ੰਕਰ ਜੀ ਵੈਰਾਗ ਵੈਰਾਗੀ ਸੀਗੇ, ਮਤਲਬ ਕਿ ਬਈ ਉਹਨਾਂ ਦਾ ਮਤਲਬ ਕਿ
ਕੋਈ ਆਪਣਾ ਰਾਜ੍ਯ ਨਹੀਂ ਸੀਗਾ ਉਹਨਾਂ ਦੇ, ਤਾਂ ਕਰਕੇ ਮਤਲਬ ਕਿ ਚੰਗਾ ਨਹੀਂ ਸੀ ਸਮਝਦੇ ਉਹ ਰਾਜਾ ਦਕਸ਼।
ਰਾਜ ਨਹੀਂ ਸੀਗਾ, ਉਹ ਤਾਂ ਕਰਕੇ। ਹਾਂਜੀ, ਤੇ
ਜਦੋਂ ਮਤਲਬ ਕਿ ਉਹਨਾਂ ਨੇ ਜੱਗ ਰਚਾਇਆ ਤੇ ਫਿਰ ਸਾਰੇ ਦੇਵੀ ਦੇਵਤਿਆਂ ਨੂੰ ਨਿਮੰਤਰਣ ਦਿੱਤਾ, ਪਰ ਸ਼ਿਵ ਨੂੰ ਨਿਮੰਤਰਣ ਨਹੀਂ ਦਿੱਤਾ।
ਕੁਛ ਹਾਂ, ਤੇ ਮਾਤਾ
ਸਤੀ ਮਾਤਾ ਕਹਿਣ ਲੱਗੇ ਕਿ ਮੇਰੇ ਪਿਤਾ ਦੇ ਘਰ ਯੱਗ ਆ ਤੇ ਚਲੋ ਅਸੀਂ ਚੱਲਦੇ ਹਾਂ, ਪਰ ਭਗਵਾਨ ਸ਼ਿਵ ਕਹਿੰਦੇ ਕਿ ਬਿਨਾਂ ਨਿਮੰਤਰਣ ਦੇ ਕਿਸੇ ਦੇ ਘਰ ਨਹੀਂ ਜਾਣਾ ਚਾਹੀਦਾ।
ਹਾਂ ਜਾਣਾ ਨਹੀਂ ਨਹੀਂ ਜਾਣਾ ਚਾਹੀਦਾ।
ਪਰ ਮਾਤਾ ਸਤੀ ਕਹਿੰਦੇ ਕਿ ਨਾ, ਪਿਤਾ ਦੇ ਘਰ ਪੁੱਤਰੀ ਨੂੰ ਜਾਣ ਲਈ ਕਿਸੇ ਨਿਮੰਤਰਣ ਦੀ ਜ਼ਰੂਰਤ ਨਹੀਂ ਹੈਗੀ।
ਹੂੰ
ਮਤਲਬ ਕਿ ਸਤੀ ਮਾਤਾ ਜਿਹੜੇ ਸੀਗੇ, ਉਹ ਮਤਲਬ ਕਿ ਗਏ, ਯੱਗ 'ਚ ਗਏ ਤੇ ਮਤਲਬ ਕਿ ਸਾਰੇ ਦੇ ਸਾਰੇ ਦੇਵੀ ਦੇਵਤਾ ਲਈ ਮਤਲਬ ਕਿ ਆਸ ਆਸਣ ਸੀਗਾ, ਪਰ ਭਗਵਾਨ ਸ਼ਿਵ ਦਾ ਸ਼ਿਵ ਦਾ ਕੋਈ ਸਥਾਨ ਲਈ ਮਤਲਬ ਕਿ ਆਸਣ ਨਹੀਂ ਲਗਾਇਆ ਗਿਆ ਸੀ।
ਸਥਾਨ ਸੀਗਾ, ਆਸਨ ਲਗਾਏ। ਹਾਂ।
ਮਤਲਬ ਕਿ ਉਹਨਾਂ ਨੇ, ਰਾਜਾ ਦਕਸ਼ ਜੀ ਨੇ ਮਤਲਬ ਕਿ ਬਹੁਤ ਅਪਮਾ ਅਪਮਾਨਿਤ ਕੀਤਾ ਭਗਵਾਨ ਸ਼ਿਵ, ਮਤਲਬ ਕਿ ਸਤੀ ਮਾਤਾ ਨੂੰ ਸ਼ਿਵ ਭਗਵਾਨ ਬਾਰੇ ਬਹੁਤ ਬੋਲਿਆ।
ਹਾਂ, ਤੇ ਉਹ ਪਤੀ ਦੀ ਵੀ
ਮਤਲਬ ਕਿ ਪਤੀ ਪਤੀਵਰਤਾ ਸੀ ਮਾਂ ਸੀ, ਮਤਲਬ ਕਿ ਮਾਤਾ ਸਤੀ, ਮਤਲਬ ਕਿ ਦੁਖੀ ਹਿਰਦੇ ਚ ਆ ਕੇ ਉਹਨਾਂ ਨੇ ਮਤਲਬ ਕਿ ਫਟਕ ਜਾ ਕੇ ਹਵਨ ਕੁੰਡ 'ਚ ਛਲਾਂਗ ਲਗਾ ਦਿੱਤੀ।
ਸਤੀ ਮਾਤਾ ਆਪਣੇ ਆਪ ਨੂੰ ਮਤਲਬ ਕਿ ਅਗਨ ਹਵਨ ਕੁੰਡ ਦੇ ਵਿੱਚ ਹਵਨ ਕੁੰਡ ਦੇ ਵਿੱਚ ਛਾਲ ਮਾਰਤੀ।
ਜਦ ਸ਼ਿਵ ਜੀ ਭਗਵਾਨ ਨੂੰ ਪਤਾ ਲੱਗਾ ਤਾਂ ਮਤਲਬ ਕਿ ਉਹ ਏਦਾਂ ਚੱਕ ਕੇ ਬਾਹਾਂ ਤੇ ਆਪਣੇ ਬ੍ਰਹਮੰਡ ਚੱਕਰ ਲਗਾਉਣ ਲੱਗੇ, ਬ੍ਰਹਮਾਂਡ ਦਾ ਚੱਕਰ।
ਉਹ ਪਤਾ ਲੱਗਾ ਤੇ ਹੱਥਾਂ 'ਚ ਚੱਕ ਜਲਦਿਆਂ ਨੂੰ ਮਤਲਬ ਕਿ ਬਹੁਤ ਦੁਖੀ ਹੋ ਗਏ ਤੇ ਉਹਦੇ ਨਾਲ ਬ੍ਰਹਮਾਂਡ ਪੂਰਾ ਹਿੱਲ ਗਿਆ ਕਿ ਸਾਰੇ ਦੇਵੀ ਦੇਵਤੇ, ਅਸੁਰ ਜੋ ਵੀ ਹੈਗੇ, ਸਾਰੇ ਮਤਲਬ ਕਿ ਘਾਬਰ ਗਏ।
ਹਾਂ, ਬ੍ਰਹਮਾਂਡ ਘਾਬਰ ਗਏ ਕਿ ਇਹ ਸ੍ਰਿਸ਼ਟੀ ਦਾ ਨਾਸ਼ ਹੋ ਜਾਣਾ, ਸ੍ਰਿਸ਼ਟੀ ਖਤਮ ਹੋ ਜਾਣੀ ਹੈ।
ਇਹ ਸ੍ਰਿਸ਼ਟੀ ਸ੍ਰਿਸ਼ਟੀ ਦਾ ਮਤਲਬ ਕਿ ਖਤਮ ਹੋ ਜਾਣੀ ਇਸ ਹਿਸਾਬ ਨਾਲ,
ਭਗਵਾਨ ਸ਼ੰਕਰ ਤਾਂ ਬਹੁਤ ਕ੍ਰੋਧ 'ਚ ਆ।
ਕ੍ਰੋਧ ਦੇ ਵਿੱਚ ਆ। ਤੇ ਫਿਰ ਭਗਵਾਨ ਵਿਸ਼ਨੂੰ ਭਗਵਾਨ ਜੀ ਨੇ ਆਪਣੇ ਸੁਦਰਸ਼ਨ ਚੱਕਰ ਦੇ ਨਾਲ ਇਕਿਆਵਨ ਮਤਲਬ ਕਿ ਇਕਿਆਵਨ ਸੱਤ
ਮਾਤਾ ਸਤੀ ਦੇ ਧਰਤੀ ਤੇ ਇਕਾਵਨ ਸ਼ਕਤੀ ਪੀਠ, ਜਿੱਥੇ ਜਿੱਥੇ ਮਾਤਾ ਦੇ ਅੰਗ ਗਿਰੇ, ਮਾਂ ਚਿੰਤਪੁਰਨੀ ਮਾਤਾ ਦੇ ਚਰਨ ਗਿਰੇ ਸੀਗੇ, ਜਿਸ ਕਰਕੇ ਉਹ ਉੱਥੇ ਮਾਂ ਚਿੰਤਪੁਰਨੀ ਦਾ ਵਾਸ ਹੋਇਆ।
ਪੀਠ, ਹਾਂ ਹਾਂਜੀ,
ਬਾਕੀ ਇਕਵੰਜਾ ਸ਼ਕਤੀ ਪੀਠ ਹੈ ਨਾ, ਮਤਲਬ ਕਿ ਜਿੱਥੇ ਵੀ ਮਾਤਾ ਦੇ ਸ਼ਕਤੀ ਪੀਠ ਹੈ, ਲਾਗੇ ਛਾਗੇ ਮਤਲਬ ਕਿ ਭੋਲੇਨਾਥ ਜੀ ਦਾ ਮੰਦਿਰ ਤੁਹਾਨੂੰ ਜ਼ਰੂਰ ਮਿਲੂਗਾ।
ਸ਼ਕਤੀ ਪੀਠ ਹੋਰ ਵੀ ਆ। ਹਾਂ,
ਤੁਹਾਨੂੰ ਚਿੰਤਪੁਰਨੀ ਵੀ ਲਾਗੇ ਛਾਗੇ ਅਸੀਂ ਦਿਖਾਵਾਂਗੇ ਕਿਹੜਾ ਮੰਦਿਰ ਹੈ। ਬਾਕੀ ਇਹ ਹੈ ਕਿ
ਬਾਕੀ ਇਹ ਹੈ ਕਿ ਸਾਡੇ ਭਰਾਵਾਂ ਨੇ ਥੋੜ੍ਹੇ ਕਮੈਂਟ ਕੀਤੇ ਸੀਗੇ ਤੇ ਉਹਨਾਂ ਨੂੰ ਉਹਨਾਂ ਦੇ ਲਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਸਾਨੂੰ ਦੱਸਣ ਦੇ ਲਈ।
ਹਾਂਜੀ।
ਤੇ ਕਿਉਂਕਿ ਪਿਛਲੇ ਬਲੌਗ ਦੇ ਵਿੱਚ ਅਸੀਂ ਮਤਲਬ ਕਿ ਦੱਸਿਆ ਸੀਗਾ ਕਿ ਅਸੀਂ ਪਿਛਲੇ ਬਲੌਗ 'ਚ ਦੱਸਿਆ ਸੀਗਾ ਕਿ ਰੋਟੀ ਪਾਈ ਕਿਸੇ ਨੇ, ਗੱਡੀ ਰੋਕ ਲਈ ਤੇ।